ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਵਾਗਤ ਹੈ। ਦੇਖੋ, ਹਰਮਨ ਨੇ ਰਾਤ ਇੰਨੇ ਬੰਬ ਪੜਾਕੇ ਵਜਾਏ ਸੀ। ਆਹ ਪਰ ਸੌਰੀ, ਆਹ ਤਾਂ ਇਹਨਾਂ ਦੀ ਸ਼ਰਟਾਂ ਦੇ ਨੇ, ਬੰਬ ਪੜਾਕੇ ਵਜਾਏ ਸੀ। ਖੁਸ਼ੀ, ਅੱਜ ਅਸੀਂ ਲੱਗੇ ਹੋਏ ਆ, ਸਰਦੀਆਂ ਵਾਲੇ ਕੱਪੜੇ ਅਸੀਂ ਕੱਢ ਲਏ, ਗਰਮੀਆਂ ਵਾਲੇ ਰੱਖ ਰਹੇ ਹਾਂ। ਖੰਡਿਆਰ ਅੱਜ ਪਿਆ ਪਿਆ, ਅੱਜ ਅਸੀਂ ਕੰਮ ਨਹੀਂ ਕਰਿਆ। ਰਜਾਈਆਂ ਕੱਢ ਰਹੇ ਹਾਂ ਕਿਉਂਕਿ ਠੰਡ ਬਹੁਤ ਹੋ ਗਈ। ਉਹ ਦੇਖੋ, ਰਜਾਈ ਕੱਢ ਕੇ ਅਸੀਂ ਧੁੱਪੇ ਪਾਤੀ। ਸਾਡੇ ਵਾਲੀ ਰਜਾਈ ਵੱਡੀ ਆ, ਉਹ ਸਾਡੀ ਪੇਟੀ 'ਚ ਰੱਖੀ ਹੋਈ ਆ। ਆਹ ਉੱਦਣ ਦੇ ਦੇਖੋ ਵਧੀਆ ਪਏ ਨੇ, ਇਹ ਮੇਰੇ ਪਾਣੀ 'ਚ ਰੱਖੇ ਹੋਏ ਨੇ ਦੇਖੋ। ਹਾਂ ਹਾਂ ਹਾਂ। ਤੇ ਆਹ ਕੰਬਲ ਰੱਖਣ ਨੂੰ ਸਾਡੇ ਕਿਤੇ ਨਹੀਂ ਜਗ੍ਹਾ ਹੈਗੀ, ਇਹ ਅਸੀਂ ਉਰੇ ਰੱਖਿਆ। ਉਰੋਂ ਉਹਦੇ ਵਿੱਚ ਬਸ ਮੇਰੇ ਕੱਪੜੇ ਰੱਖੇ ਗਏ, ਨਵੇਂ ਤੇ ਪੁਰਾਣੇ। ਕੱਢ ਲਾ, ਕੱਢ ਲਾ, ਧੋਣੀ ਪਊਗੀ। ਅੱਜ ਅਸੀਂ ਇਹੀ ਕੰਮ ਤੇ ਲੱਗੇ ਹੋਏ ਹਾਂ, ਅਸੀਂ ਹਜੇ ਹੋਰ ਕੁਛ ਨਹੀਂ ਕਰਿਆ ਹੈਗਾ। ਆ ਦੇਖੋ, ਇੱਧਰੋਂ ਵੀ ਸਾਨੂੰ ਆ ਬੈੱਡ ਖੋਲ੍ਹਣਾ ਪਊਗਾ। ਆ ਦੇਖੋ, ਮੈਂ ਆਪਣੇ ਸੂਟ ਕੱਢ ਲਏ ਨਵੇਂ, ਤੇ ਆਹ ਦੇਖੋ, ਆਹ ਨਵੇਂ ਨੇ ਤੇ ਆਹ ਪੁਰਾਣੇ ਘਰੇ ਪਾਉਣ ਵਾਲੇ, ਕਿਉਂਕਿ ਭਾਈ ਆਪਾਂ ਤੋਂ ਤਾਂ ਹੁਣ ਪੈਂਦੇ ਨਹੀਂ। ਮੈਨੂੰ ਤਾਂ ਆਪ ਬਹੁਤ ਠੰਡ ਲੱਗਦੀ ਆ ਹੁਣ। ਹਾਂ, ਹੁਣ ਉਧਰ ਪੇਟੀ 'ਚੋਂ ਅਸੀਂ ਸਾਡੇ ਵਾਲੀ ਰਜਾਈ ਕੱਢਾਂਗੇ। ਇੱਕ ਰਜਾਈ ਅਸੀਂ ਵਿਹੜੇ 'ਚ ਪਾਤੀ, ਸਾਡੇ ਵਾਲੀ ਬਾਹਲੀ ਵੱਡੀ ਰਜਾਈ ਆ, ਉਹਨੂੰ ਅਸੀਂ ਕੋਠੇ 'ਤੇ ਪਾ ਦਾਂਗੇ ਕਿਉਂਕਿ ਧੁੱਪ ਤਾਂ ਲਵਾਉਣੀ ਓ ਪਊ। ਆ ਪੈ ਬਸ ਹੁਣ ਤਾਂ ਗਰਮ ਚਾਦਰਾਂ ਵਿਛਾ ਲਿਆ ਕਰਾਂਗੇ। ਰਜਾਈ।
ਪਹਿਲਾਂ ਫੜੋ।
ਇਹ ਪਹਿਲਾਂ ਮੈਂ ਕੱਢਣਾ ਤੇ ਇਹ ਉੱਪਰ ਸੱਟ ਕੇ ਆਉਣੀ ਸੀ ਧੁੱਪੇ। ਹਾਏ, ਬਾਹਾਂ ਦੁਖਣ ਲੱਗ ਗਈਆਂ। ਪੇਟੀ 'ਚ ਸਮਾਨ ਕੱਢਣਾ ਬਹੁਤ ਔਖਾ। ਇੱਕ ਮਾਪਿਆਂ ਨੇ ਭਰ ਭਰ ਦਿੱਤੀ ਆ।
ਮੇਰੀ ਪੂਰੀ ਪੇਟੀ ਡੱਕੀ ਹੋਈ ਸੀ ਉੱਪਰ ਤੱਕ ਐਨ। ਮੈਨੂੰ ਇੰਨਾ ਚਾਅ ਸੀ ਚੀਜ਼ਾਂ ਬਣਾਉਣ ਦਾ, ਕਰੋਸ਼ੀਆ ਕੱਢਣ ਦਾ, ਕਢਾਈ ਬੁਣਾਈ ਕਰਨ ਦਾ ਚਾਅ ਰਹਿੰਦਾ ਮੈਨੂੰ। ਜੇ ਮੈਨੂੰ ਪਤਾ ਲੱਗ ਜਾਂਦਾ ਨਾ ਵੀ ਆਹ ਨਵਾਂ ਇਹਦਾ ਡਿਜ਼ਾਈਨ ਆਇਆ ਜਾਂ ਇਹਦਾ ਆਇਆ, ਮੈਂ ਆਪ ਵੀ ਬਣਾਉਂਦੀ ਵੀ ਮੈਂ ਵੀ ਬਣਾਉਣੀ ਆ ਇਹ ਚੀਜ਼। ਬਾਹਾਂ ਦੁਖਣ ਲੱਗ ਗਈਆਂ। ਇਹਦੇ ਉੱਪਰ ਮੈਂ ਵਿਛਾਉਣੀ ਆ ਦਰੀ, ਕਿਉਂਕਿ ਆਪਣੇ ਮਾਪਿਆਂ ਦੀ ਚੀਜ਼ਾਂ ਦਿੱਤੀਆਂ ਹੋਈਆਂ ਸਾਂਭ ਕੇ ਰੱਖਣੀਆਂ ਨੇ। ਤੇ ਆਹ ਸਾਡੀ ਰਜਾਈ ਖੰਡਿਆਹਰ ਦਾ ਵੈਸੇ ਪਿਆ ਪਿਆ ਬਹੁਤ ਜ਼ਿਆਦੇ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਤੇ ਦੇਖੋ ਸਾਨੂੰ ਪੀਸ, ਜਦ ਅਸੀਂ ਨਾ ਪਹਿਲੀ ਵਾਰ ਆਹ ਘਰ 'ਚ ਆਏ ਸੀ, ਸਾਡੀ ਪਹਿਲੀ ਦੀਵਾਲੀ ਸੀ, ਖਣੀ ਦੂਜੀ ਸੀ, ਪਤਾ ਨਹੀਂ ਪਹਿਲੀ ਸੀ, ਮੇਰੇ ਯਾਦ ਨਹੀਂ। ਜਾਂ ਸਾਨੂੰ ਅਗਲੇ ਨੇ ਕਿਸੇ ਨੇ ਆਹ ਗਿਫਟ। ਦੇਖੋ ਕੌਲੀਆਂ ਕੰਚ ਦੀਆਂ ਨੇ, 6 ਕੌਲੀਆਂ ਨੇ ਤੇ 6 ਗਲਾਸ ਨੇ। ਤੇ ਕੰਚ ਦਾ ਜੱਗ ਹੈ ਨਾ, ਕਿੰਨਾ ਸੋਹਣਾ। ਨਹੀਂ ਹੈਗੀ, ਖੁਸ਼ੀ ਨੂੰ ਦੇ ਦਾਂਗੇ ਵਿਆਹ 'ਚ। ਹੋਰ
ਇੱਕ ਮਿੰਟ ਹੱਥ ਤੇ।
ਗਾਹ ਹੀ ਜਾਂਦਾ ਹਨਾ, ਗਾਹ ਹੀ ਪਾਈ ਜਾਂਦਾ। ਲੈ ਆਹ ਸੈੱਟ ਆ। ਉਹ ਇਹਦੇ ਵਿੱਚ ਦੇਖਣ ਨੂੰ ਕਿੰਨਾ ਸੋਹਣਾ ਲੱਗਦਾ ਹਨਾ।
ਹੂੰ।
ਚਲੋ ਅਗਲੇ ਨੂੰ ਪਿਆਰ ਆ ਹਨਾ, ਪਾਪਾ ਦਾ ਇੱਜ਼ਤ ਮਾਣ ਕਰਦੇ ਨੇ ਬਹੁਤ।
ਹੂੰ।
ਆਪਣਾ ਫਰਜ਼ ਹੈਗਾ ਸਾਂਭ ਕੇ ਰੱਖਣ ਦਾ। ਐਂ ਕਰੋ ਹੁਣ ਆਹ ਰਜਾਈ ਨੂੰ ਕੋਠੇ ਤੇ ਪਾਇਆ ਵਾ, ਦੇਖਾਂ ਇਹਦੇ ਨਾਲ ਕੀ ਕਰਨਾ।
ਆ ਸੀ ਵਿੱਚ ਹੀ ਆ। ਇਹ ਕਾਹਦੇ ਵਾਸਤੇ ਹੋ?
ਪਤਾ ਹੀ ਨਹੀਂ ਸਾਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਸੀ, ਨਾ ਪਾਪਾ ਨੂੰ ਪਤਾ ਹੁੰਦਾ ਸੀ ਕਾਸੇ ਦਾ, ਨਾ ਮੈਨੂੰ ਪਤਾ ਸੀ। ਉਹ ਦੁਕਾਨ ਵਾਲਾ ਦਿਖਾਉਣ ਲੱਗ ਗਿਆ, ਕਹਿੰਦਾ ਆ ਲੈ ਜਾਓ ਆਲੂ ਪਿਆਜ਼ ਬਰੀਕ ਕੱਟੇ ਜਾਂਦੇ ਹੁੰਦੇ ਨੇ।
ਅੱਜ ਕੱਟ ਕੇ ਦੇਖਾਂਗੇ ਇਹਨਾਂ ਨਾਲ।
ਮੈਂ ਤਾਂ ਹੀ ਬਾਹਰ ਕੱਢ ਲਿਆ, ਮੈਂ ਉਹ 'ਚ ਵੀ ਪੈ ਇੱਕ ਦਿਨ ਮੇਰੇ ਯਾਦ ਆਇਆ ਸੀ, ਮੈਂ ਕਿਹਾ ਉਹ ਵੀ ਆਪਣੇ ਪਿਆ ਹੁੰਦਾ ਸੀ, ਰਸੋਈ 'ਚ ਰੱਖਿਆ ਉਹ ਦਰਾਜ 'ਚ। ਰਜਾਈ ਧੁੱਪੇ ਪਾ ਕੇ ਆਵੋ। ਚਲੋ ਹੁਣ ਆਸਮਾਨ 'ਚ ਨਹੀਂ ਬਹੁਤ ਗਾਹ ਪੈ ਲਿਆ ਆਪਣੇ ਘਰ 'ਚ ਅੱਜ, ਜਿਵੇਂ ਦੀਵਾਲੀ ਨੂੰ ਗਾਹ ਪੈਂਦਾ ਹੁੰਦਾ ਐ ਗਾਹ ਪਿਆ ਪਿਆ।
ਚਲੋ Let's go.
ਇਹਨੂੰ ਫਿਰ ਚਣੀ ਦੇ
ਇਹਨੂੰ ਆਪੇ ਹੀ ਰੱਖ ਕੇ ਆਉਣੇ, ਹਰਮਨ ਨੇ ਤਾਂ ਉਹ ਕਰੀ ਜਾਣਾ।
ਕੀ?
ਉਹੀ ਖੰਡਿਆ ਹਜ ਪਾਈ ਆ ਉੱਪਰ।
ਰਜਾਈ ਨੂੰ।
ਹੂੰ।
ਮੈਂ ਤਾਂ ਬਾਹਾਂ ਦੁਖਣ ਲੱਗ ਗਿਆ ਢੂਹੀ ਦੁਖਣ ਲੱਗ ਗਈ।
ਨਹੀਂ, ਮੈਂ ਕਰਵਾਉਂਗੀ ਤੁਹਾਡੇ ਨਾਲ ਆਈ ਤਾਂ।
ਇਹਨੂੰ।
ਆਪਣੇ ਵਾਲੀਆਂ ਜਰਾਬਾਂ ਕਿੱਥੇ ਨੇ ਰੱਖੀਆਂ ਹੋਈਆਂ ਨੇ?
ਬੈੱਡ 'ਚ ਡੱਬੇ 'ਚ ਉਦੋਂ ਜਿਹੜਾ ਖੋਲ੍ਹਿਆ ਸੀ ਬੈੱਡ।
ਕਿਹੜੇ ਡੱਬੇ 'ਚ? ਜੀ ਮੈਨੂੰ ਬੋਰੀਆਂ ਜਿਹਾ ਪਤਾ ਨਹੀਂ ਕਦੋਂ ਲਿਆ ਕੇ ਦੇਣਗੇ।
ਕਿਹੜੀਆਂ?
ਜਦ ਵੱਧ ਧੁੰਦਾਂ ਪੈਣ ਲੱਗ ਜਾਣਗੀਆਂ ਫੇਰ ਬਸ ਆਉਣੀ ਨਹੀਂ। ਉਹ ਮੇਥੀ ਪਾਲਕ ਬੀਜਣ ਨੂੰ ਮੈਂ ਕਿਹਾ ਸੀ, ਮੈਂ ਬੋਰੀਆਂ ਜਿਹੀਆਂ ਲਿਆ ਦਿਓ।
ਕੀ? ਉਹ ਬਰਾਊਨ ਜਿਹੇ ਕਲਰ ਵਾਲੀਆਂ?
ਮੈਨੂੰ ਆਪ ਹੀ ਜਾਣਾ ਪਊਗਾ।
ਅੱਛਾ।
ਨਹੀਂ ਹੁਣ ਕੋਠਿਆਂ 'ਤੇ ਰੱਖ, ਲੋਕ ਕੋਠਿਆਂ 'ਤੇ ਨਹੀਂ ਸਬਜ਼ੀ ਬੀਜਦੇ ਹੈਗੇ।
ਹੂੰ ਹੂੰ।
ਉਹ ਕੋਠਿਆਂ 'ਤੇ ਰੱਖਣ ਵਾਲੀਆਂ ਇੱਕ ਬੋਰੀਆਂ ਜਿਹੀਆਂ ਆਉਂਦੀਆਂ ਹੁੰਦੀਆਂ ਨੇ।
ਅੱਛਾ।
ਉਹ ਕਿਹਾ ਤੀ ਮੈਂ ਚੱਲ ਆਪਾਂ ਵੀ ਬੀਜ ਲਾਂਗੇ ਤੇ ਵਿਹੜੇ 'ਚ ਰੱਖ ਕੇ। ਹੁਣ ਤਾਂ ਵਿਹੜਾ ਆਪਣਾ ਖਾਲੀ ਹੋਆ, ਨਹੀਂ ਤੇ ਸੰਦ ਸੁੰਦ ਰੱਖੀ ਜਾਂਦੇ ਹੁੰਦੇ ਨੇ ਲਿਆ ਕੇ।
ਹੂੰ।
ਤੇ ਮੇਰੇ ਕੱਪੜੇ ਸੁੱਕ ਗਏ ਸੀ, ਇੱਕ ਸੂਟ ਰਹਿ ਗਿਆ ਮੇਰੇ ਉੱਪਰ। ਇਹ ਮੈਂ ਹੁਣ ਕੱਲ੍ਹ ਨੂੰ ਇਹਨਾਂ ਨੂੰ ਤੈਹਾਂ ਕਰਕੇ ਸਾਂਭ ਕੇ ਰੱਖੂੰ। ਆਹ ਰਾਤ ਨੂੰ ਚੜਾ ਲਾਂਗੇ, ਪਰ ਸਿਉਣਾ ਤਾਂ ਇਹ ਹੇਠਾਂ ਰੱਖ ਕੇ ਪਊਗਾ। ਇੱਥੇ ਲੌਬੀ 'ਚ ਆਪਾਂ ਦੋ ਤਿੰਨ ਵਾਰੀ ਪੋਚਾ ਲਾ ਕੇ ਜਰਾਬਾਂ ਰੱਖੀਆਂ ਸੀ ਮੈਂ ਇੱਥੇ, ਪੈਰਾਂ ਨੂੰ ਲੱਗਦੀ ਆ ਠੰਡ। ਇਹਨਾਂ ਦੀ ਪਾ ਲੈਂਦੇ ਹਾਂ ਜੇ ਚੱਕ ਕੇ ਆਪਾਂ। ਸਾਡੇ ਵਾਲੀਆਂ ਅਸੀਂ ਕੱਢੀਆਂ ਨਹੀਂ ਸੀ, ਇਹਨਾਂ ਵਾਲੇ ਤਾਂ ਮੈਂ ਇੱਕ ਦੋ ਕੁ ਜੋੜੇ ਬਾਹਰ ਰੱਖਦੀ ਹੁੰਦੀ ਆ।
ਠੰਡ ਹੋ ਗਈ ਹੁੰਦੀ ਆ ਕਿ ਨਹੀਂ? ਇਹੀ ਟਾਈਮ ਹੁੰਦਾ ਠੰਡ ਦਾ।
ਲੇਟ ਹੋਈ ਐਤਕੀ ਤਾਂ, ਅੱਗੇ ਤਾਂ ਦੀਵਾਲੀ ਨੂੰ ਰਜਾਈਆਂ ਕੱਢ ਲੈਂਦੇ ਨੇ, ਹੁਣ ਦੀਵਾਲੀ ਲੰਘੇ ਨੂੰ 15 ਦਿਨ ਹੋ ਗਏ।
ਅੱਛਾ। ਮੈਨੂੰ ਲੱਗਦਾ ਲੇਟ ਹੋਈ ਆ ਠੰਡ। ਨਹੀਂ, ਜਲਦੀ ਹੋ ਗਈ, ਸੌਰੀ। ਚਲੋ।
ਆਹ ਕੱਢ, ਇਹਨੂੰ ਤਾਂ ਕੱਢ ਦੇਣਾ ਤੇ।
ਫਿਰ ਕੱਢ ਦੂੰ।
ਤੇ ਚਲੋ ਜੀ, ਆਪਣਾ ਰਸੋਈ ਚੋਂ ਸਾਰਾ ਕੰਮ ਹੋ ਗਿਆ ਓਕੇ। ਗਲਾਸ ਆਪਾਂ ਨੇ ਪਾਣੀ ਦਾ ਭਰ ਕੇ ਰੱਖਤਾ ਪੀਣ ਵਾਸਤੇ ਸਵੇਰੇ। ਇੱਕ ਇਹ ਜਿਹੜੇ ਦੋ ਗਲਾਸ ਲਿਆਂਦੇ ਸੀ ਨਾ ਦੀਵਾਲੀ ਨੂੰ, ਇੱਕ ਮੈਂ ਉੱਥੇ ਬੈਠ ਕੇ ਪੀਂਦੀ ਹੁੰਦੀ ਹਾਂ ਉੱਠਣ ਸਾਰ ਉੱਥੇ ਬੈਠ ਕੇ, ਅਤੇ ਇੱਕ ਗਲਾਸ ਮੈਂ ਬੁਰਸ਼ ਕਰਨ ਤੋਂ ਪਹਿਲਾਂ, ਇੱਕ ਗਲਾਸ ਮੈਂ ਬੁਰਸ਼ ਕਰਨ ਤੋਂ ਬਾਅਦ ਪੀਂਦੀ ਹੁੰਦੀ ਹਾਂ। ਅਤੇ ਫਿਰ ਜਿਹੜਾ ਮੇਰਾ ਕੱਪ ਆ ਸਾਰੀ ਦਿਹਾੜੀ ਉਹ ਕੱਪ ਪਾਣੀ ਦਾ ਭਰ ਭਰ ਚੱਲਦਾ। ਅਤੇ ਚਲੋ ਦੇਖੋ, ਆਪਣਾ ਸਾਰਾ ਕੰਮ ਓਕੇ ਹੋ ਗਿਆ। ਕੱਪੜੇ ਐਂ ਪਾ ਤੇ, ਅਤੇ ਇਹ ਸੂਟ ਹੁਣ ਇਹਦੇ ਪਾਪਾ ਤੜਕੇ ਕੰਮ 'ਤੇ ਪਾ ਕੇ ਜਾਣਾ, ਉਹ ਪਾ ਜਾਣਗੇ। ਆਹ ਉੱਪਰੋਂ ਲਾਹ ਕੇ ਲਿਆਂਦੇ ਨੇ ਹੁਣ। ਅਤੇ ਮੈਂ ਤੁਹਾਨੂੰ ਫੁੱਲ ਦਿਖਾਉਣੀ ਆ। ਦੱਸ, ਰਾਤ ਨੂੰ ਖਿੜਦੇ ਨੇ ਫੁੱਲ। ਜਿਵੇਂ ਮੈਂ ਤੁਹਾਨੂੰ ਦੱਸਿਆ ਨਹੀਂ ਸੀ ਵੀ ਰਾਤ ਦੀ ਰਾਣੀ ਕਹਿੰਦੇ ਨੇ ਉਹਨੂੰ, ਉਹਦੇ ਹੁਣ ਫੁੱਲ ਖਿੰਡੇ ਹੋਏ ਨੇ। ਦੇਖੋ, ਅੱਜ ਧੁੰਦ ਘੱਟ ਆ। ਆਹ ਦੇਖੋ, ਇਹ ਫੁੱਲ ਹੁਣ ਖਿੰਡੇ ਹੋਏ ਨੇ। ਆਹ ਦੇਖੋ, ਆਹ ਖਿੰਡਦਾ, ਆਹ ਖਿੰਡ ਗਿਆ, ਥੋੜ੍ਹਾ ਜਿਹਾ ਹੋਰ ਖਿੰਡੂ ਇਹ। ਇਹ ਫੁੱਲ ਰਾਤ ਨੂੰ ਖਿੰਡਦੇ ਨੇ ਜੀ। ਠੀਕ ਆ, ਓਕੇ ਬਾਏ। ਆਪਾਂ ਤੁਹਾਨੂੰ ਫੇਰ ਮਿਲਦੇ ਆ ਨਵੇਂ ਵੀਡੀਓ ਵਿੱਚ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਆਪਾਂ ਫੇਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। Okay, bye.